ਸਾਡੇ ਲਈ ਬੜਾ ਮੁਸ਼ਕਲ ਹੋ ਜਾਂਦਾ ਹੈ ਤਸਵੀਰਾਂ ਦਿਖਾਉਣਾ ਕਿ ਪਰਿਵਾਰ ਕਿਸ ਸਥਿਤੀ ਦੇ ਵਿੱਚ ਲੰਘ ਰਿਹਾ ਜਾਂ ਅੱਗੇ ਲੰਘੇਗਾ। ਪੋਸਟਮਾਰਟਮ ਹੋ ਗਿਆ ਬਈ?
ਮੈਡਮ ਹੋ ਗਿਆ, ਹੁਣ ਲੈ ਕੇ ਆ ਰਹੇ ਹਾਂ, 10 ਮਿੰਟ 'ਚ ਇੱਥੇ ਆ ਰਹੇ ਹਾਂ। ਉੱਥੋਂ ਖਬਰ ਆਈ ਹੈ ਕਰੇ 10 ਮਿੰਟ ਲੱਗਣੇ, ਬਸ 10 ਮਿੰਟ 'ਚ ਇੱਥੇ ਆ ਰਹੇ ਹਾਂ ਆਪਣਾ।
ਗਰੀਬ ਦਾ ਤਾਂ ਪੁੱਤ ਚਲਿਆ ਗਿਆ, ਤੁਹਾਨੂੰ ਪਤਾ ਹੀ ਹੈ ਕਿੰਨੀ ਕੁ ਉਹਦੇ ਵਾਲਾ।
ਹੂੰ ਹੂੰ ਹੂੰ
ਕੋਈ ਤਕੜੇ ਨੂੰ ਮਾਰ ਕੇ ਦੇਖਦੇ, ਜੇ ਤਕੜਾ ਜਦੇ ਨਾ ਗਲੇ ਲੰਬਾ ਹੀ ਪਾ ਦਿੰਦਾ।
ਹੂੰ ਬਿਲਕੁਲ।
ਜਿਨ੍ਹਾਂ ਨੇ ਇਹ ਘਰ ਦੇ ਵਿੱਚ ਰੱਖੇ ਵੀ ਹੈ, ਕਿਆ ਉਹਨਾਂ ਨੂੰ ਨਹੀਂ ਪਤਾ ਵੀ ਕਿਸੇ ਦਾ ਪੁੱਤ ਮਰਿਆ?
ਹੂੰ ਹੂੰ ਇਹ ਘਰ ਹੈ ਦਿਲਪ੍ਰੀਤ ਦਾ।
ਹਾਲ ਤੱਕ ਨਹੀਂ ਕੋਈ ਬੌੜਿਆ ਆ ਕੇ।
ਜਿਹੜੇ ਲੋਕ ਕਹਿੰਦੇ ਨੇ ਕਿ ਵੀ ਚਲੋ ਹੁਣ ਇਹਨਾਂ ਨੂੰ 5 ਲੱਖ 10 ਲੱਖ ਜਿੰਨੇ ਪੈਸੇ ਮਿਲ ਜਾਣਗੇ, ਇਹ ਕਹਿੰਦੇ ਕਿ ਸਾਨੂੰ ਪੈਸੇ ਦੀ ਭੁੱਖ ਨਹੀਂ, ਸਾਨੂੰ ਇਨਸਾਫ ਦੀ ਹੈ। ਤੁਸੀਂ ਦਾਦੀ ਹੋ ਦਿਲਪ੍ਰੀਤ ਦੇ?
ਹਾਂਜੀ ਦਾਦੀ ਹੈ, ਦਾਦੀ।
ਹਾਂਜੀ, ਮੰਗ ਤਾਂ ਇਹ
ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ, ਜੋ ਕੁਝ ਹੋਇਆ ਇੰਨੇ ਦਿਨਾਂ ਦੇ ਤੋਂ?
ਮੈਂ ਤਾਂ ਇਹ ਮੰਗ ਕਰਦੀ ਜੀ, ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋ ਜਾਵੇ। ਬਾਬੇ ਜਿਸ ਤਰ੍ਹਾਂ ਮੇਰਾ ਪੁੱਤ ਤੜਫਾ ਤੜਫਾ ਕੇ ਮਾਰਿਆ, ਮੈਂ ਵੀ ਦੇਖ ਲਵਾਂ ਉੱਥੇ ਤੜਫਦੇ ਨੂੰ, ਮੇਰੀ ਮਨ ਨੂੰ ਚੈਨ ਹੋਵੇ।
ਮਿਲਦਾ
ਹਾਲ ਤਾਂ
ਹਾਲੇ ਤੱਕ ਕੋਈ ਨਹੀਂ ਮਿਲਿਆ।
ਸਭ ਨੂੰ ਪਤਾ ਇੰਨੀਆਂ ਵੋਟਾਂ ਜੀਆਂ ਪਈਆਂ ਵੀਆਂ, ਕੋਈ ਨਹੀਂ ਮਿਲਦਾ।
ਕੋਈ ਨਹੀਂ ਆਇਆ ਜੀ ਹਲੇ, ਹਾਲ ਤੱਕ ਕੋਈ ਨਹੀਂ ਆਇਆ ਹੈਗਾ ਬਾਹਰ ਤੱਕ।
ਉਰੇ ਉਰੇ ਪਿੰਡ ਦਾ ਨਹੀਂ ਕੋਈ ਮੈਂ ਤਾਂ ਦੇਖਿਆ ਆਇਆ ਵਾ।
ਹੈਂ, ਪਿੰਡ ਦਾ ਐਮਸੀ ਤੱਕ ਨਹੀਂ ਮਾਰੇ ਘਰਾਂ ਪਹੁੰਚਿਆ ਹੈ।
ਤੇ ਮਾਵਾਂ ਨੇ ਜਿਹੜੀਆਂ ਆਪਣੇ ਪੁੱਤ ਨੂੰ ਵੈਣ ਪਾ ਰਹੀਆਂ ਨੇ। ਅਸੀਂ ਇਹਨਾਂ ਦੇ ਮੂੰਹ ਦੇ ਵਿੱਚ ਮਾਈਕ ਨਹੀਂ ਦੇ ਸਕਦੇ, ਨਹੀਂ ਪੁੱਛ ਸਕਦੇ ਸਵਾਲ। ਉਹ ਮਾਂ ਦੇ ਦਿਲ ਦੇ ਉੱਤੇ ਕੀ ਬੀਤ ਰਹੀ ਹੈ, ਉਹ ਮਾਂ ਜਾਣਦੀ ਹੈ।
ਮੈਨੂੰ ਤਾਂ ਜੀ ਕੁਛ ਨਹੀਂ ਚਾਹੀਦਾ, ਬਸ ਜਿਵੇਂ ਸਾਡੇ ਬੱਚੇ ਤੜਫਾ ਤੜਫਾ ਕੇ ਮਾਰੇ ਨਾ ਜੀ, ਉੱਦਾਂ ਹੀ ਜੀ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਜੀ। ਅਸੀਂ ਵੀ ਉਹਨਾਂ ਨੂੰ ਤੜਫਦਿਆਂ ਨੂੰ ਦੇਖੀਏ ਜੀ, ਜਿਵੇਂ ਜੀ ਸਾਡੇ ਬੱਚੇ ਤੜਫਾ ਤੜਫਾ ਕੇ ਮਾਰੇ ਜੀ ਉਹਨਾਂ ਨੇ।
ਆ ਤੁਹਾਡਾ ਜਿਹੜਾ ਚੈੱਕ ਸੀਗਾ, ਆ ਲੈ। ਨਹੀਂ, ਉਹ ਰਹਿਣ ਦਿਓ, ਉਹ ਕੋਈ ਗੱਲ ਨਹੀਂ, ਇਹਦੇ ਤੇ ਰਹਿਣ ਦਿਓ, ਇਹ ਨਹੀਂ।
ਇਹ ਪਰਿਵਾਰ ਨੂੰ ਚੈੱਕ ਦਿੱਤਾ ਗਿਆ। ਇੱਕ ਮਿੰਟ ਅਸੀਂ ਗੱਲ ਕਰਾਂਗੇ। ਇਹ ਕਿੰਨੇ ਦਾ ਚੈੱਕ ਦਿੱਤਾ ਗਿਆ ਤੁਹਾਨੂੰ? ਇਹ ਤੇ
ਮੈਂ ਤਾਂ ਪੜ੍ਹਿਆ ਲਿਖਿਆ ਨਹੀਂ ਜੀ ਇੰਨਾ।
ਇਹ ਅਕਾਊਂਟ ਨੰਬਰ ਅਸੀਂ ਲੁਕੋ ਰਹੇ ਹਾਂ। 2 ਲੱਖ ਰੁਪਏ ਦਾ ਜਿਹੜਾ ਇਹਨਾਂ ਨੂੰ ਚੈੱਕ ਦਿੱਤਾ ਗਿਆ।
ਜੋ ਲੰਘ ਗਿਆ ਜੀ, ਉਹ ਵਾਪਸ ਨਹੀਂ ਆਉਂਦਾ ਜੀ। ਇਹ ਪੈਸਾ ਤਾਂ ਜੀ ਹੱਥਾਂ ਦੀ ਮੈਲ ਹੈ, ਇਹ ਫਿਰ ਵੀ ਕਮਾ ਦਿੰਦਾ ਜੀ।
ਹੂੰ
ਜੋ ਬੱਚਾ ਗਿਆ ਜੀ, ਉਹ ਵਾਪਸ ਨਹੀਂ ਆਉਂਦਾ ਕਦੇ। ਇਹ ਤੁਸੀਂ ਆਪਣੇ ਆਪ ਵੀ ਦੇਖੋ ਜੀ, ਅਸੈਸ ਕਰਕੇ।
ਬਿਲਕੁਲ ਬਿਲਕੁਲ, ਅਸੀਂ ਸਮਝ ਸਕਦੇ ਹਾਂ ਕਿ ਜਿਹੜਾ ਪੁੱਤ ਗਿਆ ਉਹਨੇ ਨਹੀਂ ਮੁੜਨਾ।
ਹਾਂਜੀ। ਨਹੀਂ ਨਹੀਂ, ਇਹ ਤਾਂ ਬਹੁਤ ਕਮ ਹੈ ਜੀ ਮੁੱਲ, ਇਹ ਕੀ ਮੁੱਲ ਹੈ? ਕੁਛ ਨਹੀਂ ਹੈ ਜੀ।
ਹੂੰ
ਇਹ ਤਾਂ ਮੇਰੇ ਬੱਚੇ ਨੇ ਕਮਾ ਕੇ ਮੈਨੂੰ ਬਹੁਤ ਦੇ ਦੇਣੇ ਸੀ।
ਹੂੰ ਜਿਹੜਾ ਵੀ ਇਹ ਵੀਡੀਓ ਦੇਖ ਰਿਹਾ, ਉਹ ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ ਤਾਂ ਜੋ ਦਿਲਪ੍ਰੀਤ ਦੇ ਪਰਿਵਾਰ ਦੀ ਮਦਦ ਹੋ ਸਕੇ।
ਸਾਡਾ ਮੁੰਡਾ ਤਾਂ ਕਰੋੜ ਮਾਤਾ।
ਦਿਲਪ੍ਰੀਤ ਸਾਡੇ ਵਿਚਕਾਰ ਨਹੀਂ ਰਿਹਾ। ਬੀਤੇ ਦਿਨਾਂ ਤੋਂ ਖਬਰਾਂ ਚੱਲ ਰਹੀਆਂ ਸੀ ਕਿ ਇਹ ਚੀਜ਼ਾਂ ਨੇ, ਪਰ ਕੱਲ ਇੱਕ ਇਸ ਤਰੀਕੇ ਨਾਲ ਕਲੀਅਰ ਕੀਤਾ ਗਿਆ ਕਿ ਦਿਲਪ੍ਰੀਤ ਇਸ ਦੁਨੀਆ ਨੂੰ ਛੱਡ ਗਿਆ। ਪਰ ਇਹ ਘਰ ਦੇ ਬਾਹਰ ਮਾਤਮ ਛਾਇਆ ਹੋਇਆ, ਮਾਂ ਦੇ ਅੱਖਾਂ ਦੇ ਵਿੱਚ ਹੰਝੂ ਨੇ, ਭੈਣਾਂ ਉਦਾਸ ਨੇ। ਤੇ ਦਿਲਪ੍ਰੀਤ ਦਾ ਜਿਹੜਾ ਤੁਹਾਨੂੰ ਘਰ ਦਿਖਾਵਾਂਗਾ ਕਿ ਘਰ ਕਿਵੇਂ ਦਾ।
ਇਹ ਉੱਪਰ ਹੈ ਨਾ, ਉਹ ਇਹ ਮੁੰਡੇ ਦਾ ਉੱਪਰ ਰਹਿ ਰਿਹਾ ਤਾ ਮੁੰਡਾ ਵੀ, ਹੇਠਾਂ ਵੀ ਇਹਨਾਂ ਦਾ ਹੀ ਹੈ, ਉੱਪਰ ਵੀ ਇਹਨਾਂ ਦਾ ਹੀ ਹੈ।
ਹਾਂਜੀ। ਅੱਛਾ ਅੱਛਾ ਅੱਛਾ।
ਉਹ ਮੁੰਡਾ ਉੱਪਰੇ ਰਹਿ ਰਿਹਾ ਤਾ।
ਹੂੰ
ਗਰੀਬ ਦਾ ਤਾਂ ਪੁੱਤ ਚਲਿਆ ਗਿਆ, ਤੁਹਾਨੂੰ ਪਤਾ ਹੀ ਹੈ ਕਿੰਨੀ ਕੁ ਉਹਦੇ ਵਾਲਾ।
ਹੂੰ ਹੂੰ ਹੂੰ
ਕੋਈ ਤਕੜੇ ਨੂੰ ਮਾਰ ਕੇ ਦੇਖਦੇ, ਜੇ ਤਕੜਾ ਜਦੇ ਨਾ ਗਲੇ ਲੰਬਾ ਹੀ ਪਾ ਦਿੰਦਾ।
ਹੂੰ ਬਿਲਕੁਲ। ਹੂੰ
ਜਿਨ੍ਹਾਂ ਨੇ ਇਹ ਘਰ ਦੇ ਵਿੱਚ ਰੱਖੇ ਵੀ ਹੈ, ਕਿਆ ਉਹਨਾਂ ਨੂੰ ਨਹੀਂ ਪਤਾ ਵੀ ਕਿਸੇ ਦਾ ਪੁੱਤ ਮਰਿਆ?
ਹੂੰ
ਹਾਲ ਤੱਕ ਨਹੀਂ ਕੋਈ ਬੌੜਿਆ ਆ ਕੇ।
ਅੱਛਾ, ਕੁੰਬੜੇ ਦੇ ਵਿੱਚੋਂ ਹਜੇ ਤੱਕ ਕੋਈ ਨਹੀਂ ਬੋੜਿਆ ਆ ਕੇ ਵੀ?
ਕੋਈ ਦੇਖਿਆ? ਕੋਈ ਨਹੀਂ ਦਿਖਿਆ। ਇਹਨਾਂ ਦੇ ਉੱਪਰ ਹੈ ਕਮਰਾ, ਆਹ ਪੌੜੀ ਚੜ੍ਹ ਜਾਓ ਉੱਪਰ ਵੀ ਸਾਰੀ ਮੂਵੀ ਬਣਾ ਕੇ ਲਿਆਓ।
ਉੱਪਰ ਕੌਣ ਰਹਿੰਦਾ, ਕੌਣ ਸੀਗਾ?
ਰਹਿੰਦੇ ਸਾਰੇ ਹੀ ਰਹਿੰਦੇ ਆ, ਰਲੇ ਮਿਲੇ। ਹਾਂ, ਸਾਰੇ ਹੀ ਰਹਿੰਦੇ ਆ। ਬੜਾ ਜਿਹੜਾ ਹਾਂ।
ਦਿਲਪ੍ਰੀਤ ਉੱਤੇ ਰਹਿੰਦਾ ਸੀਗਾ, ਦਿਲਪ੍ਰੀਤ ਉੱਤੇ ਰਹਿੰਦਾ ਸੀਗਾ ਤੇ ਫਿਰ ਇਹ ਲੌਕ ਕਾਹਤੋਂ ਕੀਤਾ ਹੈ?
ਪਤਾ ਨਹੀਂ ਸਰ, ਤੇ ਹੁਣੇ ਕਰਿਆ ਹੋਣਾ ਬੱਚਿਆਂ ਨੇ, ਖੋਲ ਰਹੇ ਆ, ਉਹ ਖੋਲ ਰਹੇ ਲੋਕ ਨੂੰ। ਬੈਠੇ ਠੀਕ ਨਾ, ਸਾਰੀ ਫੈਮਿਲੀ ਨੀਚੇ, ਮਤਲਬ ਦਾਦੀ ਇਹਨਾਂ ਦੇ ਨੀਚੇ ਹੀ ਰਹਿੰਦੇ ਆ, ਜੁਆਇੰਟ ਫੈਮਿਲੀ ਵਾਂਗੂ ਹੀ ਹੈ ਬਸ ਹੋਏ ਵੇ ਇਹ।
ਮੈਂ ਇੱਕ ਵਾਰੀ ਘਰ ਦੇ ਹਾਲਾਤ ਦਿਖਾਵਾਂਗਾ ਦਿਲਪ੍ਰੀਤ ਦੇ। ਇੱਕ ਇਹ ਵੀ ਇਹਨਾਂ ਦੇ ਵਿੱਚ ਇਹ ਹੈ ਕਿ ਕਿਵੇਂ ਹਾਲਾਤ ਸੀਗੇ, ਭੈਣਾਂ ਨੇ ਘਰ ਦੇ ਵਿੱਚ ਛੋਟੀਆਂ ਛੋਟੀਆਂ, ਛੋਟਾ ਭਰਾ ਹੈ। ਮੈਂ ਸਾਰੀਆਂ ਚੀਜ਼ਾਂ ਦਿਖਾਣਾ, ਇੱਕ ਵਾਰੀ ਮੈਂ ਇਹ ਘਰ ਦਿਖਾ ਦੇਵਾਂ, ਇੱਧਰ ਨੂੰ ਵੀ ਆਣਾ। ਇਹ ਐਂਟਰੀ ਹੁੰਦੀ ਹੈ ਦਿਲਪ੍ਰੀਤ ਦੇ ਘਰ ਨੂੰ ਤੇ ਦਿਲਪ੍ਰੀਤ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਤੇ ਜਿਸ ਤਰੀਕੇ ਦੇ ਨਾਲ ਇਹ ਇੱਥੇ ਪਰਿਵਾਰ ਦੇ ਵਿੱਚ ਮਾਹੌਲ ਹੈ, ਘਰ ਦੀਆਂ ਕੰਧਾਂ ਤੁਸੀਂ ਦੇਖ ਸਕਦੇ ਹੋ, ਬਹੁਤ ਸਖਤ ਹਾਲਤ ਹੋਈ ਪਈ ਹੈ ਤੇ ਇੱਥੇ ਰਹਿੰਦੇ ਨੇ ਸਾਰੇ, ਛੋਟੀਆਂ ਛੋਟੀਆਂ ਭੈਣਾਂ ਨੇ, ਛੋਟੇ ਬੱਚੇ ਨੇ ਤੇ ਤੁਸੀਂ ਆਹ ਤਸਵੀਰਾਂ ਦੇਖ ਸਕਦੇ ਹੋ ਤੇ ਤਰੇੜਾਂ ਆਈਆਂ ਹੋਈਆਂ ਨੇ ਕੰਧਾਂ ਦੇ ਵਿੱਚ। ਇਹ ਦਿਲਪ੍ਰੀਤ ਦਾ ਘਰ ਹੈ। ਇਸ ਪਾਸੇ ਤੋਂ ਵੀ ਮੈਂ ਜਗਮੀਤ ਨੂੰ ਕਹਾਂਗਾ ਕਿ ਇਸ ਪਾਸੇ ਤੋਂ ਵੀ ਦਿਖਾਓ ਤੇ ਇਹ ਘਰ ਹੈ ਦਿਲਪ੍ਰੀਤ ਦਾ। ਜਿਹੜੇ ਲੋਕ ਕਹਿੰਦੇ ਨੇ ਕਿ ਵੀ ਚਲੋ ਹੁਣ ਇਹਨਾਂ ਨੂੰ 5 ਲੱਖ 10 ਲੱਖ ਜਿੰਨੇ ਪੈਸੇ ਮਿਲ ਜਾਣਗੇ, ਇਹ ਕਹਿੰਦੇ ਕਿ ਸਾਨੂੰ ਪੈਸੇ ਦੀ ਭੁੱਖ ਨਹੀਂ, ਸਾਨੂੰ ਇਨਸਾਫ ਦੀ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ ਤੇ ਜਸਟਿਸ ਜਿਹੜਾ ਉਹ ਮਿਲਣਾ ਚਾਹੀਦਾ। ਤੇ ਜੋ ਸਰਕਾਰਾਂ ਦੀ ਮਾਲੀ ਮਦਦ ਉਹ ਤਾਂ ਹੋਣੀ ਹੋਣੀ ਹੈ, ਪਰ ਜਿਸ ਤਰੀਕੇ ਦੇ ਨਾਲ ਪੰਜਾਬੀਆਂ ਦੀ ਕਹਿੰਦੇ ਗੈਰਤ ਨਹੀਂ ਮਰਦੀ, ਪੰਜਾਬੀ ਜਿਹੜੇ ਅਸਲ ਦੇ ਵਿੱਚ ਨਾਲ ਖੜਦੇ ਹੁੰਦੇ ਨੇ। ਹੁਣ ਦੋ ਭੈਣਾਂ, ਛੋਟਾ ਭਰਾ, ਮਾਂ ਪਿਓ, ਉਹਨਾਂ ਨੂੰ ਕੌਣ ਸਾਂਭੇਗਾ? ਮੇਨ ਦਿਲਪ੍ਰੀਤ ਸੀਗਾ ਘਰ ਦੇ ਵਿੱਚ, ਮੋਢੀ ਉਹੀ ਬਣਨਾ ਸੀਗਾ, ਉਹਨੇ ਸਾਰਾ ਕੁਝ ਸਾਂਭਣਾ ਸੀਗਾ, ਪਰ ਅੱਜ ਇਸ ਘਰ ਦੇ ਵਿੱਚ ਮਾਤਮ ਛਾਇਆ। ਅੱਛਾ, ਦਿਲਪ੍ਰੀਤ ਇਕੱਲਾ ਹੀ ਸੀਗਾ ਘਰ ਦੇ ਵਿੱਚ ਕਮਾਉਣ ਵਾਲਾ?
ਇਕੱਲਾ ਹੀ ਸੀਗਾ ਵੈਸੇ, ਦੂਆ ਮੁੰਡਾ ਵੀ ਕਰਦਾ ਤਾਂ, ਪਰ ਉਹ ਦਿਹਾੜੀ ਵਾਲੇ ਬੰਦੇ ਦਾ ਕਹਿ ਦਿਹਾੜੀ ਦਾ ਲੱਗੀ ਜਾਂ ਨਾ ਲੱਗੀ, ਉਹਦਾ ਤਾਂ ਕੋਈ ਮਤਲਬ ਹੀ ਨਹੀਂ ਹੈਗਾ।
ਆ ਤਾਂ ਜੀ ਜੋਬ
ਹੈਨਾ। ਹੁਣ ਤੁਹਾਨੂੰ ਪਤਾ ਹੀ ਹੈ, ਥੋੜਾ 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 ਕਰਦੇ ਤਾਂ ਸਾਰਾ ਗੁਜ਼ਾਰਾ ਕਰਦੇ ਆ। ਜੇਕਰ ਜਾਨ ਵਾਲੇ ਹੁੰਦੇ ਤਾਂ ਬੰਦੇ ਆਪਣੀ ਹਾਲਤ ਨਾ ਸਵਾਰ ਲੈਂਦੇ ਹੈ। ਉਹ ਤਾਂ ਸਰਕਾਰ ਨੂੰ ਵੀ ਪਤਾ ਹੀ ਹੈ, ਤੁਹਾਨੂੰ ਵੀ ਪਤਾ ਹੀ ਹੈ, ਸਾਰਿਆਂ ਨੂੰ ਪਤਾ ਹੀ ਹੈ। ਠੀਕ ਠੀਕ ਹੈ, ਹਾਂਜੀ।
ਅੱਛਾ, ਇੱਥੇ ਇਹ ਛੋਟੀਆਂ ਦਿਲ, ਤੁਸੀਂ ਦਿਲਪ੍ਰੀਤ ਦੀ ਭੈਣ ਹੋ?
ਹਾਂਜੀ।
ਕਿੰਨੀਆਂ ਭੈਣਾਂ ਤੁਸੀਂ ਦਿਲ ਦੀਆਂ?
6।
6 ਭੈਣਾਂ ਤੁਸੀਂ ਦਿਲਪ੍ਰੀਤ ਦੀਆਂ?
ਹਾਂਜੀ।
ਸਕੀਆਂ ਭੈਣਾਂ ਕਿੰਨੀਆਂ ਨੇ?
2।
ਸਕੀਆਂ ਦੋ।
ਹਾਂਜੀ।
ਤੁਸੀਂ ਦਾਦੀ ਹੋ ਦਿਲਪ੍ਰੀਤ ਦੀ?
ਹਾਂਜੀ, ਮੈਂ ਤਾਂ
ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ, ਜੋ ਕੁਝ ਹੋਇਆ ਇੰਨੇ ਦਿਨਾਂ ਦੇ ਤੋਂ?
ਇਹ ਮੰਗ ਕਰਦੀ ਜੀ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋ ਜਾਵੇ। ਬਾਬੇ ਜਿਸ ਤਰ੍ਹਾਂ ਮੇਰਾ ਪੁੱਤ ਤੜਫਾ ਤੜਫਾ ਕੇ ਮਾਰਿਆ, ਮੈਂ ਵੀ ਦੇਖ ਲਵਾਂ ਉੱਤੇ ਤੜਫਦੇ ਨੂੰ, ਮੇਰੀ ਮਾਂ ਮਨ ਨੂੰ ਚੈਨ ਹੋਵੇ।
ਜੀ।
ਤੁਹਾਨੂੰ ਕੁਛ ਆ ਕੇ ਸਰਕਾਰੀ ਬੰਦੇ ਆ ਕੇ ਮਿਲੇ, ਸਰਕਾਰ ਦੇ ਬੰਦੇ ਆ ਕੇ ਮਿਲੇ, ਪ੍ਰਸ਼ਾਸਨ ਮਿਲਿਆ ਕਿ ਅਸੀਂ ਤੁਹਾਡੇ ਨਾਲ ਖੜੇ ਹੋਏ ਆ?
ਜੀ, ਕੋਈ ਨਹੀਂ ਮਿਲਿਆ ਜੀ ਆ ਕੇ।
ਕੋਈ ਨਹੀਂ ਮਿਲਦਾ ਆ ਕੇ, ਕੋਈ ਨਹੀਂ ਮਿਲਦਾ।
ਹਾਲ ਤਾਂ
ਹਾਲੇ ਤੱਕ ਕੋਈ ਨਹੀਂ ਮਿਲਿਆ।
ਸਭ ਨੂੰ ਆਪਣੀਆਂ ਵੋਟਾਂ ਦੀਆਂ ਪਈਆਂ ਵੀਆਂ, ਕੋਈ ਨਹੀਂ ਮਿਲਦਾ।
ਕੋਈ ਨਹੀਂ ਆਇਆ ਜੀ ਹਲੇ, ਹਾਲ ਤੱਕ ਕੋਈ ਨਹੀਂ ਆਇਆ ਹੈਗਾ ਬਾਹਰ ਤੱਕ।
ਉਰੇ ਪਿੰਡ ਦਾ ਨਹੀਂ ਕੋਈ ਮੈਂ ਤਾਂ ਦੇਖਿਆ ਆਇਆ ਵਾ।
ਹੈਂ, ਪਿੰਡ ਦਾ ਐਮਸੀ ਤੱਕ ਨਹੀਂ ਮਾਰੇ ਘਰਾਂ ਪਹੁੰਚਿਆ ਹੈਗਾ ਜੀ।
ਹੂੰ
ਜਦ ਪਿੰਡ ਦਾ ਐਮਸੀ ਵੋਟਾਂ ਲੈਂਦਾ ਤਾਂ ਉਰੇ ਕਿਉਂ ਨਹੀਂ ਪਹੁੰਚਦਾ ਹੈਗਾ? ਅੱਜ ਨਹੀਂ ਉਹਨੂੰ ਜ਼ਰੂਰਤ ਕਿਸੇ ਦੀ, ਕੱਲ ਨੂੰ ਵੋਟਾਂ ਤੇ ਜ਼ਰੂਰਤ ਹੋ ਜੂਗੀ, ਅੱਜ ਨਹੀਂ ਜ਼ਰੂਰਤ।
ਹੂੰ
ਜਿਹੜੀਆਂ ਵੋਟਾਂ ਨਾਲ ਐਮਸੀ ਬਣਦੇ ਆ, ਉਹੀ ਵੋਟਾਂ ਦੇ ਤਾਂ ਬੰਦੇ ਮਾਰ ਰਹੇ ਆ।
ਹੂੰ
ਹੈਂ, ਅੱਜ ਨਹੀਂ ਉਹਨੂੰ ਪਤਾ ਕਿਆ ਕਰਾਉਣਾ ਹੈ ਜੇ ਐਮਸੀ ਤੇ
ਹੂੰ
ਐਮਸੀ ਦਾ ਸਮਾਂ ਇਹ ਕਹਿੰਦਾ ਵੀ ਸਾਡੇ ਭਈਆਂ ਨੂੰ ਕਿਉਂ ਕੱਢਦੇ ਤੁਸੀਂ, ਅਸੀਂ ਤਾਂ ਰੱਖੂਗੇ ਭਈਆਂ ਨੂੰ।
ਇਹ ਜਿਹੇ ਤੇ
ਹੂੰ।
ਐਮਸੀ ਨੇ ਇਹ ਸਵਾਲ ਦਿੱਤਾ ਹੈ ਜੀ ਵੀ ਅਸੀਂ ਆਪਣੇ ਭਈਆਂ ਨੂੰ ਆਪ ਰੱਖੂਗੇ, ਵੀ ਅਸੀਂ ਨਹੀਂ ਕੱਢਣੇ ਹੈਗੇ।
ਉਹਨਾਂ ਦਾ ਫਰਜ਼ ਨਹੀਂ ਤਾਂ ਬਣਦਾ ਉਰੇ ਆਉਣੇ ਦਾ।
ਤਾਂ ਬਿਲਕੁਲ ਇਹ ਹਾਲਾਤ ਨੇ। ਇਸ ਪਿੱਛੇ ਨੂੰ ਦੇਖੋਗੇ ਤੁਸੀਂ, ਇੱਥੇ ਹੀ ਬਾਥਰੂਮ ਹੈ ਤੇ ਇਹ ਘਰ ਦੇ ਹਾਲਾਤ ਨੇ, ਪਰ ਇਹ ਚਾਹੁੰਦੇ ਨੇ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ। ਪਿੱਛੇ ਘਰ ਦੇ ਵਿੱਚ ਸਾਰੇ ਬੈਠੇ ਹੋਏ ਨੇ ਸਾਰੇ। ਅਸੀਂ ਜਿਹੜਾ ਦਿਲਪ੍ਰੀਤ ਦਾ ਉੱਪਰ ਕਮਰਾ, ਉੱਪਰ ਜਿਹੜਾ ਦਿਲਪ੍ਰੀਤ ਦਾ ਕਮਰਾ, ਉਹ ਵੀ ਦਿਖਾਵਾਂਗੇ ਜਿੱਥੇ ਉਹ ਰਹਿੰਦਾ ਸੀਗਾ।
ਉੱਥੇ ਥੋੜੀ ਨਾ ਜਾਓਗੇ।
ਤੇ ਮਾਵਾਂ ਨੇ ਜਿਹੜੀਆਂ ਆਪਣੇ ਪੁੱਤ ਨੂੰ ਵੈਣ ਪਾ ਰਹੀਆਂ ਨੇ। ਅਸੀਂ ਇਹਨਾਂ ਦੇ ਮੂੰਹ ਦੇ ਵਿੱਚ ਮਾਈਕ ਨਹੀਂ ਦੇ ਸਕਦੇ, ਨਹੀਂ ਪੁੱਛ ਸਕਦੇ ਸਵਾਲ। ਉਹ ਮਾਂ ਦੇ ਦਿਲ ਦੇ ਉੱਤੇ ਕੀ ਬੀਤ ਰਹੀ ਹੈ ਉਹ ਮਾਂ ਜਾਣਦੀ ਹੈ, ਜਾਂ ਉਹਦੇ ਨਾਲ ਵਾਲੇ ਜਿੰਨੇ ਇੱਥੇ ਬੈਠੇ ਹੋਏ ਨੇ ਉਹ ਜਾਣਦੇ ਨੇ ਕਿ ਉਹਨਾਂ ਦੇ ਦਿਲ ਦੇ ਉੱਤੇ ਕੀ ਬੀਤ ਰਹੀ ਹੈ ਇਸ ਵਕਤ। ਬਹੁਤ ਵੱਡਾ ਪੱਥਰ ਧਰ ਕੇ ਉਹ ਇਸ ਚੀਜ਼ ਨੂੰ, ਸਾਡੇ ਲਈ ਬੜਾ ਮੁਸ਼ਕਲ ਹੋ ਜਾਂਦਾ ਇਹ ਤਸਵੀਰਾਂ ਦਿਖਾਉਣਾ ਕਿ ਪਰਿਵਾਰ ਕਿਸ ਸਥਿਤੀ ਦੇ ਵਿੱਚ ਲੰਘ ਰਿਹਾ ਜਾਂ ਅੱਗੇ ਲੰਘੇਗਾ। ਪੋਸਟਮਾਰਟਮ ਹੋ ਗਿਆ ਬਈ?
ਪੋਸਟਮਾਰਟਮ ਹੋ ਗਿਆ, ਹੁਣ ਲੈ ਕੇ ਆ ਰਹੇ ਹਾਂ, 10 ਮਿੰਟ 'ਚ ਇੱਥੇ ਆ ਰਹੇ ਹਾਂ।
ਅੱਛਾ,
ਉੱਥੋਂ ਖਬਰ ਆਈ ਹੈ ਕਰੇ 10 ਮਿੰਟ ਲੱਗਣੇ, ਬਸ 10 ਮਿੰਟ 'ਚ ਇੱਥੇ ਆ ਰਹੇ ਹਾਂ ਆਪਣਾ।
ਇਹਨਾਂ ਨੂੰ ਨਹੀਂ ਬੈਠਣ ਦੋ, ਰਿਸ਼ਤੇਦਾਰ ਜਿਹੜੇ ਬੈਠੇ ਇਹਨਾਂ ਨੂੰ ਬੈਠ ਨਹੀਂ, ਇਹਨਾਂ ਨੂੰ ਬੈਠਣ ਤੋਂ ਅਸੀਂ ਜਾ ਰਹੇ ਸਾਰਾ ਮਹੱਲਾ।
ਨਹੀਂ, ਚਲੋ ਇੱਕ ਵਾਰ ਉੱਥੇ ਇਕੱਠੇ ਲੈ ਕੇ ਉੱਥੇ ਵੀ ਆਉਂਗੇ।
ਅਰੇ ਉਹ ਜਾ ਰਹੇ ਹੋ,
ਮੰਦਰ ਮਾ ਬੈਠੋ, ਮੰਦਰ ਮਾ ਬਹੁਤ
ਪਤਾ ਕਿਆ ਵੀ
ਇਹ ਦਿਲਪ੍ਰੀਤ ਦੇ ਮਾਤਾ ਨੇ।
हाँ जी, यही है जी, ਮੰਮੀ ਹੈ ਜੀ ਇੱਕ।
ਅੱਛਾ,
ਬਾਪੂ ਆਇਆ ਜੀ, ਉੱਪਰ ਜਾਣਾ।
ਤੇ ਨੀਚੇ ਜਿਵੇਂ ਦਿਲਪ੍ਰੀਤ ਦੇ ਮਾਤਾ ਹੋਰੀ ਬਹੁਤ ਸਦਮੇ ਦੇ ਵਿੱਚ ਨੇ, ਬਹੁਤ ਮੁਸ਼ਕਲ ਦੀ ਘੜੀ ਹੈ ਉਹਨਾਂ ਦੇ ਵਾਸਤੇ। ਪਰ ਇਹ ਇਸ ਕਰਕੇ ਦਿਖਾ ਰਿਹਾ ਕਿ ਇਹਨਾਂ ਦੇ ਜਿਹੜਾ ਹੈ ਇਹਨਾਂ ਦੀ ਕੋਈ ਮਾਲੀ ਮਦਦ ਹੋ ਜਾਵੇ, ਪੰਜਾਬੀ ਇਹਨਾਂ ਦੇ ਨਾਲ ਖੜ੍ਹ ਜਾਣ। ਪੰਜਾਬ ਪੁਲਿਸ ਨੇ ਜਿਹੜਾ ਆਪਣਾ ਕੰਮ ਕਰਨਾ ਸੀਗਾ ਉਹਨਾਂ ਨੇ ਕੀਤਾ, ਉਹਨਾਂ ਨੇ ਜਿਹੜੇ ਦੋਸ਼ੀ ਸੀਗੇ ਉਹਨਾਂ ਨੂੰ ਫੜ ਲਿਆ। ਇਹ ਕਮਰਾ ਹੈ, ਇਹ ਕਮਰਾ ਹੈ ਦਿਲਪ੍ਰੀਤ ਦਾ।
ਹਾਂਜੀ ਹਾਂਜੀ ਵੀਰ ਜੀ।
ਕੱਲਾ ਇੱਥੇ ਦਿਲਪ੍ਰੀਤ ਦੇ ਸਾਰੇ ਇੱਥੇ ਰਹਿੰਦੇ ਆ?
ਹਾਂਜੀ, ਫੈਮਿਲੀ ਇੱਥੇ ਰਹਿੰਦੀ ਹੈ ਜੀ ਇਹਨਾਂ ਦੀ।
ਅੱਛਾ, ਸਾਰੇ ਇੱਥੇ ਇਸੇ ਕਮਰੇ 'ਚ।
ਹਾਂਜੀ ਹਾਂਜੀ।
ਨੀਚੇ ਕੌਣ ਰਹਿੰਦਾ?
ਨੀਚੇ ਜੀ ਦੀ ਮੰਮੀ ਰਹਿੰਦੀ ਸੀ, ਭੂਆ ਰਹਿੰਦੀ ਸੀ, ਚਾਚੀ ਰਹਿੰਦੀ ਸੀ ਥੱਲੇ।
ਓਕੇ।
ਹਾਂਜੀ, ਸਾਨੂੰ ਤਾਂ ਜੀ ਇਨਸਾਫ ਚਾਹੀਦਾ, ਸਾਨੂੰ ਕੁਛ ਨਹੀਂ ਚਾਹੀਦਾ ਜੀ।
ਉਹਨਾਂ ਨੂੰ ਫਾਂਸੀ
ਉਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਜੀ, ਜਿਵੇਂ ਸਾਡੇ ਬੱਚੇ ਤੜਫਾ ਤੜਫਾ ਕੇ ਮਾਰੇ ਜੀ।
ਉਹ ਤਾਂ ਕਹਿੰਦੇ ਵੀ ਪੁਲਿਸ ਵਾਲੇ ਵੀ ਕਹਿ ਰਹੇ ਕਿ ਇਨਸਾਫ ਮਿਲ ਜੇਗਾ ਤੁਹਾਨੂੰ, ਤੁਸੀਂ ਭਰੋਸਾ ਰੱਖੋ ਸਾਡੇ ਤੇ, ਜੋ ਮਾਲੀ ਮਦਦ ਹੋਈ ਉਹ ਵੀ ਕਰਾਂਗੇ ਕਹਿੰਦੇ।
ਮੈਨੂੰ ਤਾਂ ਜੀ ਕੁਛ ਨਹੀਂ ਚਾਹੀਦਾ, ਬਸ ਜਿਵੇਂ ਸਾਡੇ ਬੱਚੇ ਤੜਫਾ ਤੜਫਾ ਕੇ ਮਾਰੇ ਨਾ ਜੀ, ਉੱਦਾਂ ਹੀ ਜੀ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਜੀ। ਅਸੀਂ ਵੀ ਉਹਨਾਂ ਨੂੰ ਤੜਫਦਿਆਂ ਨੂੰ ਦੇਖੀਏ ਜੀ, ਜਿਵੇਂ ਜੀ ਸਾਡੇ ਬੱਚੇ ਤੜਫਾ ਤੜਫਾ ਕੇ ਮਾਰੇ ਜੀ ਉਹਨਾਂ ਨੇ।
ਬਿਲਕੁਲ, ਇਹ ਤਸਵੀਰ ਹੈ।
ਪੰਜਾਬ ਮਾਨਾ
ਤੁਸੀਂ ਕੀ ਲੱਗਦੇ ਹੋ ਦਿਲਪ੍ਰੀਤ ਦੇ?
ਮੈਂ ਉਹਦੀ ਚਾਚੀ ਲੱਗਦੀ ਹਾਂ ਜੀ, ਵਿਹੜੇ ਤੋਂ, ਪੜੋਸੀਆਂ ਤੋਂ।
ਚਾਚੀ ਆ, ਵਿਹੜੇ ਤੋਂ ਚਾਚੀ।
ਹਾਂਜੀ।
ਹਾਂ ਬਿਲਕੁਲ, ਇਹ ਹਾਲਾਤ ਨੇ ਦਿਲਪ੍ਰੀਤ ਦੇ ਘਰ ਦੇ ਤੇ ਇੱਥੇ ਰਹਿੰਦੇ ਸੀਗੇ, ਮਤਲਬ ਇੰਨੇ ਕੁ ਥਾਂ ਦੇ ਵਿੱਚ ਰਹਿ ਰਹੇ ਸੀਗੇ। ਆਹ ਸਮਾਨ ਪਿਆ ਹੋਇਆ ਇਸ ਤਰ੍ਹਾਂ, ਭਾਂਡੇ ਧੋਂਦੇ ਨੇ ਇੱਥੇ ਤੇ ਇਸੇ ਰੂਮ ਦੇ ਵਿੱਚ ਸਾਰੇ ਰਹਿ ਰਹੇ ਸੀਗੇ। ਨੀਚੇ ਵੀ ਸੀਗਾ, ਉੱਥੇ ਚਾਚੀ ਹੋਰੀ ਸਾਰੇ ਰਹਿ ਰਹੇ ਸੀਗੇ। ਪਰ ਹੁਣ ਹਾਲਾਤ ਇਹਨਾਂ ਨੂੰ ਇਹ ਹੈ ਕਿ ਇਹਨਾਂ ਨੂੰ ਇੱਕ ਤਾਂ ਇਨਸਾਫ ਮਿਲਣਾ ਚਾਹੀਦਾ, ਦੂਜਾ ਜੋ ਮਾਲੀ ਮਦਦ ਹੋ ਸਕੇ ਪਰਿਵਾਰ ਦੀ, ਉਹ ਅਸੀਂ ਕਹਿ ਰਹੇ ਹਾਂ ਕਿ ਇਹਨਾਂ ਦੀ ਹੋਣੀ ਚਾਹੀਦੀ ਹੈ। ਹਾਲਾਂਕਿ ਇਹ ਨਹੀਂ ਮੰਗ ਕਰ ਰਹੇ ਕਿ ਸਾਨੂੰ ਕੋਈ ਪੈਸੇ ਮਿਲਣ ਜਾਂ ਇਹ ਚੀਜ਼, ਪਰ ਜਿਸ ਤਰੀਕੇ ਦੇ ਇਹਨਾਂ ਦੇ ਹਾਲਾਤ ਨੇ, ਕਿਉਂਕਿ ਉਹ ਇੱਕ ਨੌਜਵਾਨ ਮੁੰਡਾ ਸੀਗਾ ਚੰਗਾ, ਜਿਹੜਾ ਕੰਮ ਕਰ ਰਿਹਾ ਸੀਗਾ, ਉਹ ਪਰਿਵਾਰ ਨੂੰ ਸਾਂਭਣਾ ਚਾਹੁੰਦਾ ਸੀਗਾ ਕਿ ਵੀ ਅੱਗੇ ਜਾ ਕੇ ਹੋਰ ਚੀਜ਼ਾਂ ਜਿਹੜੀਆਂ ਕਮਾਈ ਕਰਕੇ ਪਰਿਵਾਰ ਨੂੰ ਹੋਰ ਚੰਗਾ ਬਣਾਇਆ ਜਾਵੇ, ਪਰ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਹੁਣ ਇਹ ਮੰਗ ਕਰਦੇ ਨੇ ਕਿ ਇਨਸਾਫ ਮਿਲਣਾ ਚਾਹੀਦਾ। ਇੱਕ ਵਾਰ ਮੈਂ ਫਿਰ ਤੋਂ ਇੱਕੋ ਕੰਧ ਦੀ ਜਿਹੜੀ ਤਸਵੀਰ ਦਿਖਾ ਦੇਵਾਂ ਕਿ ਘਰ ਦੀਆਂ ਕੰਧਾਂ ਕਿਵੇਂ ਪਾਟੀਆਂ ਪਈਆਂ ਨੇ, ਛੱਤਾਂ ਜਿਹੜੀਆਂ ਨੇ ਤਰੇੜਾਂ ਜਿਸ ਤਰੀਕੇ ਨਾਲ ਆਈਆਂ ਹੋਈਆਂ ਨੇ। ਇਹ ਕਿਸੇ ਵੇਲੇ ਵੀ ਕੋਈ ਵੀ ਹਾਲਾਤ ਖਰਾਬ ਹੋ ਸਕਦੇ ਨੇ ਤੇ ਲੋੜ ਹੈ ਇਹਨਾਂ ਦੇ ਨਾਲ ਖੜਨ ਦੀ।
ਆ ਤੁਹਾਡਾ ਜਿਹੜਾ ਚੈੱਕ ਸੀਗਾ, ਆ ਲੈ ਲਓ। ਨਹੀਂ, ਉਹ ਰਹਿਣ ਦਿਓ, ਉਹ ਕੋਈ ਗੱਲ ਨਹੀਂ, ਇਹਦੇ ਤੇ ਰਹਿਣ ਦਿਓ, ਇਹ ਨਹੀਂ ਲੋੜ। ਆ ਲੈ ਬੇਟਾ, ਆ ਲੈ, ਹਾਂਜੀ, ਆ ਲੈ ਲਓ। ਆ ਜਾ ਬਲਵਿੰਦਰ, ਆ ਜਾਓ, ਆ ਜਾਓ। ਜਿਹੜੀ ਹਾਲਤ
ਜਿਹੜੀ ਰੈੱਡ ਕਰਾਸ ਤੋਂ ਅਸੀਂ ਕਿਹਾ ਸੀ ਨਾ ਤੁਹਾਨੂੰ ਇੱਕਦਮ ਦੇਵਾਂਗੇ।
ਇਹ ਉਹ ਰੈੱਡ ਕਰਾਸ ਵਾਲਾ ਐਸਸੀ ਕਮਿਸ਼ਨ ਵਾਲੀ ਇਹਨਾਂ ਨੇ ਫਾਈਲ ਕਰਾਤੀ ਹੈ,
ਹਾਂਜੀ, ਤੇ ਦੂਸਰਾ ਦੂਸਰਾ ਜਿਹੜਾ ਹੈਗਾ ਉਹ ਵੀ ਅਪਰੂਵ ਹੋ ਗਿਆ, ਉੱਥੇ ਪੋਸਟਮਾਰਟਮ ਦੀ ਰਿਪੋਰਟ ਲੱਗਣੀ ਹੈ। ਉਹ ਰਿਪੋਰਟ ਆ ਜੂਗੀ ਤੇ ਫਿਰ ਉਹ ਨਾਲ ਦੀ ਨਾਲ ਉਹ ਵੀ ਚੈੱਕ ਆ।
ਦੇ ਦੇ ਜੀ।
ਅੱਛਾ, ਸਾਡੀ ਇਹ ਗੱਲ ਹੈ ਜੀ ਵੀ ਇੱਕ ਤਾਂ ਐਤਵਾਰ ਨੂੰ ਭੋਗ ਹੈ ਦੂਜੇ ਮੁੰਡੇ ਦਾ।
ਹਾਂਜੀ, ਮੇਰੀ ਹੋ ਗਈ ਕੱਲ, ਮੈਂ ਜਾਇਆ ਹੀ
ਮੇਰੀ ਗੱਲ ਸੁਣੋ, ਦੂਜੇ ਮੁੰਡੇ ਦਾ ਭੋਗ ਹੈ, ਦੋਨੇ ਪਰਿਵਾਰਾਂ ਦਾ ਜੋ ਬੈਨੀਫਿਟ ਬਣਦਾ ਇਹਨਾਂ ਦਾ ਚੈੱਕ ਦੇਣੇ ਜੋ ਕਰਨਾ, ਦੋਨੇ ਪਰਿਵਾਰਾਂ ਨੂੰ ਖੜ ਕੇ ਪਬਲਿਕ ਦੇ ਸਾਹਮਣੇ, ਪ੍ਰੈਸ ਦੇ ਸਾਹਮਣੇ ਦੋਨਾਂ ਦਾ ਕੰਪਨਸੇਸ਼ਨ ਪਰ ਐਤਵਾਰ ਦਾ ਕਰਨਾ ਤੁਸੀਂ। ਅਸੀਂ ਕੱਲ ਮਿਲਣ ਗਏ ਸੀ, ਸਾਨੂੰ ਤੁਸੀਂ ਮਿਲੇ ਨਹੀਂ।
ਮੈਂ ਮੀਟਿੰਗ 'ਚ ਸੀਗੀ।
ਹਾਂ, ਮੈਂ ਮਿਲਣ ਗਿਆ ਸੀ, ਮੈਂ ਸੁਨੇਹਾ ਦੇਣ ਗਿਆ ਸੀ ਸਾਰਾ ਵੀ ਜਿਹੜੇ ਪਰਿਵਾਰ, ਦੇਖੋ ਅੱਜ ਤੱਕ ਤਾਂ ਉਡੀਕਦੇ ਰਹੇ ਆਪਾਂ ਵੀ ਸ਼ਾਇਦ ਪ੍ਰੋਗਰੈਸ ਹੋ ਜਾਏ, ਕੋਈ ਨਹੀਂ ਹੋਈ।
ਚਲੋ ਆਪਾਂ
ਹੁਣ ਆਪਾਂ ਗੱਲ ਇਹ ਆ ਵੀ ਇੱਕ ਪਾਸੇ ਕਲੀਅਰ ਹੋ ਗਿਆ, ਦੋਨੇ ਪਰਿਵਾਰਾਂ ਨੂੰ ਬਰਾਬਰ ਰਾਸ਼ੀ, ਬਰਾਬਰ ਜੋ ਕੰਪਨਸੇਸ਼ਨ ਮਿਲਣਾ, ਜੋ ਵੀ ਹੈਗਾ ਸਾਰਿਆਂ ਦੀ ਮਾਲੀ ਮਦਦ ਹੈ, ਮਾਲੀ ਸਹਾਇਤਾ, ਜਿਵੇਂ ਮੁੱਖ ਮੰਤਰੀ ਰਿਲੀਫ ਫੰਡ ਦੀ ਗੱਲ ਹੋਈ ਸੀ, ਰੈੱਡ ਕਰਾਸ ਦੀ ਗੱਲ ਹੋਈ ਹੈ, SC ST act ਵਾਲੇ ਦੀ ਗੱਲ ਹੋਈ ਤੇ ਅਸੀਂ ਮੰਗ ਵੀ ਕਰ ਰਹੇ ਹਾਂ ਵੀ
ਕਲੀਅਰ ਹੋ ਗਿਆ, ਨਾਲ ਹੀ ਚੈੱਕ ਉਹ ਜਿਹੜੀ ਐਸਸੀ ਐਕਟ ਜਿਹੜਾ ਉਹ ਇਸ ਬੱਚੇ ਨੂੰ ਮਿਲੂਗਾ, ਇਦਾਂ ਦੇ ਬੱਚੇ ਨੂੰ ਮਿਲੂਗਾ, ਦੂਸਰੇ ਨੂੰ
ਕੋਈ ਗੱਲ ਨਹੀਂ। ਤੇ ਦੂਜੀ ਗੱਲ ਇਹ ਅਸੀਂ ਜਿਹੜੀ ਮੰਗ ਰੱਖੀ ਸੀ ਨੌਕਰੀ ਬਾਰੇ, ਬੱਚਿਆਂ ਦੇ ਕਿਸੇ ਵਾਸਤੇ ਨੌਕਰੀ ਪਰਿਵਾਰ ਦੇ, ਉਸ ਵਾਸਤੇ ਵੀ ਸਰਕਾਰ ਕੋਲੋਂ ਮੰਗ ਰੱਖ ਰਹੇ ਹਾਂ। ਠੀਕ ਹੈ,
ਕੋਈ ਗੱਲ ਨਹੀਂ, it is not a good thing ਵੀ ਆਪਾਂ ਇਹ ਮਤਲਬ ਕੋਈ ਚੀਜ਼ ਨੂੰ ਵਿਖਾਉਣਾ ਕਿਸੇ ਨੂੰ। ਹਾਂ, ਮਤਲਬ ਪਰਿਵਾਰ ਨੂੰ ਇਹ ਤੇ ਸਗੋਂ
ਠੀਕ ਹੈ, ਇਹ ਬੱਚੇ ਦੀ ਪਰਾਸ਼ੀ ਥੋੜੀ ਲੈਣੀ ਹੈ ਤਾਂ
ਹਾਂ, ਇਹ ਤੇ ਮਤਲਬ ਜੋ ਆਪਾਂ ਉਹ ਹੈ, ਇਹ ਤੋਂ ਆਪਾਂ ਵਿਖਾਵਾ ਕਰਨਾ ਕੋਈ ਲੋੜ ਨਹੀਂ।
ਤੇ ਹੁਣ ਸਾਡਾ ਇਹੀ ਹੈ ਵੀ ਪਰਸੋਂ ਅਸੀਂ ਤਾਂ ਇਹ ਦੇਖ ਰਹੇ ਹਾਂ ਹੁਣ ਸੰਸਕਾਰ ਕੋਈ ਗੱਲ ਨਹੀਂ, ਜਿਸ ਤਰ੍ਹਾਂ ਵੀ ਹੋਇਆ ਜੋ ਪ੍ਰਮਾਤਮਾ ਚਲੋ ਸਾਡੀ। ਅੱਛਾ, ਦੂਜੀ ਗੱਲ ਇਹ ਹੈ ਜੀ, ਹਾਂਜੀ ਨੇਬਾ ਸਿੰਘ, ਅੱਛਾ ਦੋ ਬੰਦੇ ਜਿਹੜੇ ਅਨਟ੍ਰੇਸ ਹੈਗੇ, ਪੰਜ ਬੰਦੇ ਇਹਦੇ ਚ ਫੜੇ ਗਏ, ਪੰਜ ਬੰਦੇ ਫੜ ਹੋਲੇ, ਦੋ ਹਾਂ,
ਛੇਵਾਂ ਵੀ ਫੜ ਲਿਆ ਵੀਰ। ਆ ਮੇਰੇ ਇੱਕ ਮੇਰੇ ਆ ਲਓ।
ਹਾਂ, ਉਹ ਬੰਦੇ ਟਰੇਸ ਕਰਕੇ ਤਾਂ
ਬਾਈ ਜੀ ਉਹ ਵੀ ਫੜ ਲਿਆ, ਉਹਨੂੰ ਵੀ ਲੈ ਕੇ ਆ ਰਹੇ ਆ ਦਿੱਲੀ ਤੋਂ। ਆ ਫੜਿਆ ਗਿਆ ਆ, ਰਤੇਸ਼ ਹੈ, ਠੀਕ ਹੈ ਨਾ?
ਠੀਕ ਹੈ,
ਦਿਖਾ ਦਿਓ ਜੀ ਸਾਨੂੰ ਵੀ ਸ਼ਕਲ ਦਿਖਾ ਦਿਓ।
ਕੋਈ ਨਹੀਂ, ਤੁਹਾਨੂੰ ਵਿਖਾਵਾਂਗੇ ਉੱਥੇ ਵੀ ਜਾ ਕੇ।
ਇਹ ਫਸ ਰਹੇ
ਸ਼ਕਲ ਦਿਖਾ ਦਿਓ ਸਾਨੂੰ ਦੁਸ਼ਮਣਾਂ ਦੀ।
ਠੀਕ ਹੈ, ਇਹ ਮਾਤਾ ਜੀ
ਇਹਦਾ ਜੀਂਦੇ ਜੱਗ ਦੀ ਹਵਾ ਲੈ ਰਹੇ ਆ, ਸਾਡੇ ਤਾਂ ਚਲੇ ਗਏ
ਬੀਬੀ। ਉਹ
ਸਰ ਫਾਂਸੀ ਚਾਹੀਦੀ ਆ।
ਕੋਈ ਨਹੀਂ ਬੀਬੀ ਜੀ, ਅਸੀਂ ਲਿਖ ਕੇ
ਨਹੀਂ, ਸਾਨੂੰ ਇਨਸਾਫ ਇਹ ਤਾਂ ਹੀ ਹੋਏਗਾ ਸਾਡੇ ਨਾਲ। ਨਹੀਂ, ਫਾਂਸੀ ਚਾਹੀਦੀ ਆ।
ਪੂਰੇ ਮਾਰਦੇ ਚਾਰ, ਗਾਹਾਂ ਜਾ ਕੇ ਚਾਰ ਮਾਰ ਦੂਗੇ।
ਹਾਂ ਹਾਂ, ਕੱਲ ਹੀ ਹੋਈ ਹੈ ਬਾਈ ਜੀ। ਉਹ ਵੀ ਕੀ ਸੀ ਵੀ ਜਿਹੜਾ ਹੈੱਡ ਆਫ the department ਹੈ, ਇੱਕ ਮਿੰਟ ਯਾਰ, 2 ਮਿੰਟ,
ਸਾਨੂੰ ਇਹ ਪਰਿਵਾਰ ਨੂੰ ਇਹ ਸ਼ੰਕਾ ਸੀ ਵੀ ਕਿਤੇ ਕੱਲ ਜਾਂ ਪਰਸੋਂ ਨਾ ਡੈਥ ਹੋ ਗਈ, ਰਾਤ ਡਿਕਲੇਅਰ ਕਰਿਆ।
ਸਾਨੂੰ ਤਾਂ ਭਈਆ ਉਰੇ ਦਿਖਣਾ ਨਹੀਂ ਚਾਹੀਦਾ, ਸਾਨੂੰ ਨਹੀਂ।
ਚਲੋ ਬੀਬੀ ਕੋਈ ਗੱਲ ਨਹੀਂ ਜੀ, ਬੈਠੋ ਉੱਥੇ, ਬੈਠੋ ਤੁਸੀਂ 2 ਮਿੰਟ। ਬੀਬੀ ਜੀ ਲਓ ਉਧਰ ਨੂੰ ਜੀ, ਲੈ ਜਾਓ ਚਲੋ ਜੀ।
ਇਹ ਪਰਿਵਾਰ ਨੂੰ ਚੈੱਕ ਦਿੱਤਾ ਗਿਆ। ਇੱਕ ਮਿੰਟ ਅਸੀਂ ਗੱਲ ਕਰਾਂਗੇ। ਇਹ ਕਿੰਨੇ ਦਾ ਚੈੱਕ ਦਿੱਤਾ ਗਿਆ ਤੁਹਾਨੂੰ? ਇਹ ਤੇ
ਪੜ੍ਹਿਆ ਲਿਖਿਆ ਨਹੀਂ ਜੀ ਇੰਨਾ।
ਇਹ ਅਕਾਊਂਟ ਨੰਬਰ ਅਸੀਂ ਲੁਕੋ ਰਹੇ ਹਾਂ। 2 ਲੱਖ ਰੁਪਏ ਦਾ ਜਿਹੜਾ ਇਹਨਾਂ ਨੂੰ ਚੈੱਕ ਦਿੱਤਾ ਗਿਆ Mohali phase 1 Punjab National Bank ਤੋਂ। ਠੀਕ, ਇਹ ਇਹਨਾਂ ਨੂੰ 2 ਲੱਖ, ਇਹ 2 ਲੱਖ ਰੁਪਇਆ ਤੁਹਾਨੂੰ ਦੱਸਿਆ ਕਾਹਦਾ ਦਿੱਤਾ ਗਿਆ ਹੈ?
ਮੈਨੂੰ ਨਹੀਂ ਸਰ ਪਤਾ ਜੀ।
ਦਿਲਪ੍ਰੀਤ ਦੇ ਫਾਦਰ ਹੋ ਤੁਸੀਂ?
ਹਾਂਜੀ ਹਾਂਜੀ।
ਤੁਹਾਨੂੰ ਕਿਹਾ ਹੋਣਾ ਕਿ ਐਸਡੀਐਮ ਮੈਡਮ ਪਹੁੰਚੇ, ਉਹਨਾਂ ਨੇ ਦਿੱਤਾ ਹੈ, ਤੁਹਾਨੂੰ ਕਿਹਾ ਹੋਣਾ ਕੁਛ ਕਿ ਤੁਹਾਨੂੰ
ਆਪਨੇ ਆਪਣੀ ਸੋਝੀ ਨਹੀਂ ਹੈ ਜੀ, ਜਦ ਬਾਜੂ ਵੱਢ ਜਾਵੇ ਤੁਸੀਂ ਆਪ ਦੱਸੋ, ਉਸ ਨੂੰ ਸੋਝੀ ਹੋਊਗੀ ਜੀ।
ਨਹੀਂ, ਬਿਲਕੁਲ ਮੈਂ ਤੁਹਾਡੀ ਸਮਝ ਸਕਦਾ। ਤੇ ਇਹ 2 ਲੱਖ ਰੁਪਇਆ ਦਿੱਤਾ ਗਿਆ।
2 ਲੱਖ ਕਿਆ ਚੀਜ਼ ਆਉਂਦੀ ਹੈ ਜੀ ਇਹ? ਹੈ 2 ਲੱਖ ਰੁਪਏ ਕਿਆ ਹੁੰਦਾ ਜੀ?
ਸਾਡਾ ਮੁੰਡਾ ਗਿਆ।
ਤੁਸੀਂ ਆਹ ਚੈੱਕ ਫੜੋ, ਇਹ ਤੁਹਾਡਾ ਨੰਬਰ ਜਿਹੜਾ ਉਹ ਲੁਕੋ ਕੇ ਰੱਖੋ। ਅੱਛਾ ਬਈ, 2 ਲੱਖ ਰੁਪਇਆ ਆਇਆ, ਜਿਹੜੇ ਕਹਿੰਦੇ ਹੋਰ ਮਦਦ ਹੋਏਗੀ ਉਹ ਵੀ ਕਰਾਂਗੇ ਕਹਿੰਦੇ।
ਪਤਾ ਨਹੀਂ ਜੀ ਹੁਣ ਕਿਆ ਕਰ ਸਕਦੇ ਕਿ ਨਹੀਂ ਕਰ ਸਕਦੇ, ਕੋਈ ਪਤਾ ਨਹੀਂ ਜੀ ਇਹਦਾ ਜੀ। ਸਾਡਾ ਤਾਂ ਮੁੰਡਾ ਚਲੇ ਗਿਆ ਜੀ।
ਇਹਨੇ ਵਾਪਸ ਤਾਂ ਆਉਣਾ ਨਹੀਂ ਜੀ। ਜੋ ਲੰਘ ਗਿਆ ਜੀ ਉਹ ਵਾਪਸ ਨਹੀਂ ਆਉਂਦਾ ਜੀ। ਇਹ ਪੈਸਾ ਤਾਂ ਜੀ ਹੱਥਾਂ ਦੀ ਮੈਲ ਹੈ, ਇਹ ਫਿਰ ਵੀ ਕਮਾ ਦਿੰਦਾ ਜੀ। ਜੋ ਬੱਚਾ ਗਿਆ ਜੀ ਉਹ ਵਾਪਸ ਨਹੀਂ ਆਉਂਦਾ ਕਦੇ। ਇਹ ਤੁਸੀਂ ਆਪਣੇ ਆਪ ਵੀ ਦੇਖਿਓ ਜੀ ਅਸੈਸ ਕਰਕੇ।
ਹਾਂਜੀ, ਕਿ ਉਹ ਜਿਹੜਾ ਪੁੱਤ ਗਿਆ ਉਹਨੇ ਨਹੀਂ ਮੁੜਨਾ, ਜਿਹਨੇ ਤੁਹਾਡਾ ਸਹਾਰਾ ਬਣਨਾ ਸੀਗਾ, ਤੁਹਾਡੇ ਬੁਢਾਪੇ ਦਾ ਸਹਾਰਾ ਬਣਨਾ ਸੀਗਾ, ਉਹ ਇਸ ਦੁਨੀਆ 'ਚ ਨਹੀਂ ਰਿਹਾ। ਕੀ ਲੱਗਦਾ ਕਿ ਇਹ ਮੁੱਲ ਵੱਡਾ ਹੈ ਉਹਦੇ ਨਾਲੋਂ?
ਨਹੀਂ ਨਹੀਂ, ਇਹ ਤਾਂ ਬਹੁਤ ਕਮ ਹੈ ਜੀ ਮੁੱਲ। ਇਹ ਕੀ ਮੁੱਲ ਹੈ? ਕੁਛ ਨਹੀਂ ਹੈ ਜੀ। ਇਹ ਤਾਂ ਮੇਰੇ ਬੱਚੇ ਨੇ ਕਮਾ ਕੇ ਮੈਨੂੰ ਬਹੁਤ ਦੇ ਦੇਣੇ ਸੀ।
ਸਾਡਾ ਮੁੰਡਾ ਤਾਂ ਕਰੋੜ ਕਮਾਤਾ।
ਇਸੇ ਕਰਕੇ ਜੀ ਮੈਂ ਤਾਂ ਬਸ ਦਿਲ ਦੁਖੀ ਹੋਇਆ ਸੀ।
ਦਿਲਪ੍ਰੀਤ ਦੇ ਕੋਈ ਸ਼ੌਂਕ ਸੀਗੇ? ਕੋਈ ਕਹਿੰਦਾ ਸੀਗਾ ਤੁਹਾਨੂੰ ਕਿ ਡੈਡੀ ਮੈਂ ਇਹ ਚੀਜ਼ ਕਰਾਂਗਾ, ਦੱਸਦਾ ਸੀ ਤੁਹਾਨੂੰ ਕੁਝ?
ਨਹੀਂ ਜੀ, ਮੈਨੂੰ ਕੁਛ ਨਹੀਂ ਦੱਸਦਾ ਸੀ। ਮੇਰਾ ਬੱਚਾ ਕਰਦਾ ਸੀ ਬਸ, ਮੈਨੂੰ ਨਹੀਂ ਬਹੁਤ ਸੀ। ਹਾਂਜੀ, ਚੱਕੋ ਡੈਡੀ ਤੰਗ ਨਾ ਹੋ ਖਰਚੇ ਤੇ ਬਸ ਜੀ। ਉਹ ਮੇਰਾ ਸਾਰਾ ਟੁੱਟ ਗਿਆ ਜੀ।
ਸਹਾਰਾ ਟੁੱਟ ਗਿਆ। ਹਾਂਜੀ। ਕੋਈ ਨਾ, ਤੁਸੀਂ ਬੈਠੋ। ਤੇ ਇਹ ਪਰਿਵਾਰਕ ਮੈਂਬਰ ਨੇ ਤੇ ਚੈੱਕ ਰਿਸੀਵ ਕੀਤਾ ਹੈ ਜਿਹੜੇ ਉਹਨਾਂ ਦੇ ਫਾਦਰ ਨੇ, ਉਹਦੇ ਉੱਤੇ 2 ਲੱਖ ਦੀ ਅਮਾਉਂਟ ਪਾਈ ਹੋਈ ਹੈ। ਮੈਡਮ ਪਹੁੰਚੇ ਸੀਗੇ, ਡੀਐਸਪੀ ਸਾਹਿਬ ਖੜੇ ਹੋਏ ਨੇ, ਉਹਨਾਂ ਨੇ ਚੈੱਕ ਦਿੱਤਾ। ਬਲਵਿੰਦਰ ਸਿੰਘ ਕੁੰਬੜਾ, ਉਹ ਸਾਰੇ ਇੱਥੇ ਮੌਜੂਦ ਨੇ। ਕੁੰਬੜਾ ਸਾਹਿਬ, ਪਰਿਵਾਰ ਨੂੰ 2 ਲੱਖ ਰੁਪਏ ਦੀ ਅਮਾਉਂਟ ਦਿੱਤੀ ਗਈ ਹੈ। ਪਰਿਵਾਰ ਕਹਿੰਦੇ ਕਿ ਇੰਨਾ ਮੁੱਲ ਨਹੀਂ ਹੈ ਮੇਰੇ ਪੁੱਤ ਦਾ, ਮੇਰਾ ਪੁੱਤ ਕਰੋੜਾਂ ਦਾ ਸੀ, ਉਹ ਮੁੱਲ ਨਹੀਂ ਪੈਣਾ। ਕਹਿੰਦੇ ਸਾਨੂੰ ਇਨਸਾਫ ਚਾਹੀਦਾ। ਜਿਸ ਤਰੀਕੇ ਨਾਲ ਤੁਸੀਂ ਇਹ ਚੀਜ਼ਾਂ ਨੂੰ ਕਿਵੇਂ ਦੇਖ ਰਹੇ ਹੋ? 2 ਲੱਖ ਰੁਪਏ ਨਾਲ ਪਰਿਵਾਰ ਸੰਤੁਸ਼ਟ ਹੋ ਜਾਏਗਾ ਜਾਂ ਇਹ ਚੀਜ਼ਾਂ?
ਅਸੀਂ ਤੁਹਾਡੇ ਰਾਹੀਂ ਪਹਿਲਾਂ ਤਾਂ ਤੁਹਾਡੇ ਚੈਨਲ ਦਾ, ਸਾਰੀ ਪ੍ਰੈਸ ਦਾ, ਮੀਡੀਆ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਆਵਾਜ਼ ਲਈ ਗਰੀਬ ਲੋਕਾਂ ਦੀ। ਅਸੀਂ ਇਹ ਮੁੱਲ ਨਹੀਂ ਕਹਿੰਦੇ ਹੈ, ਕੰਪਨਸੇਸ਼ਨ ਕੋਈ ਦੇ ਨਹੀਂ ਸਕਦਾ, ਚਾਹੇ ਕਰੋੜ ਰੁਪਈਆ ਵੀ ਹੋਏ, ਚਾਹੇ 10 ਕਰੋੜ ਹੋਇਆ, ਪਰਿਵਾਰ ਦੀ ਕੋਈ ਬੱਚੇ ਦੀ ਉਹ ਨਹੀਂ ਕਰ ਸਕਦਾ। ਪਰ ਲੇਕਿਨ ਅਸੀਂ ਇਹ ਗੱਲ ਕਰਦੇ ਹਾਂ ਸਰਕਾਰ ਨੂੰ, ਜਿਵੇਂ ਰੈੱਡ ਕਰਾਸ ਦੀ ਗੱਲ ਕਰਦੇ ਸੀ ਵੀ ਰੈੱਡ ਕਰਾਸ 'ਚੋਂ ਅਸੀਂ 2 ਲੱਖ ਰੁਪਈਆ ਦੇ ਸਕਦੇ ਹਾਂ। ਅਸੀਂ SC ST act ਲਾ ਕੇ ਜਿਹੜੀ ਸਰਕਾਰ 8.5 ਲੱਖ ਰੁਪਈਆ ਇੱਕ ਪਰਿਵਾਰ ਨੂੰ ਮਿਲਦਾ ਹੈ। ਤੇ ਤੀਜੀ ਹੈ ਜਿਹੜੀ ਇੱਕ ਮੁੱਖ ਮੰਤਰੀ ਰਿਲੀਫ ਫੰਡ ਦੀ ਜਿਹੜੀ 25 ਲੱਖ ਦੀ ਗੱਲ ਕਰ ਰਹੇ ਸੀ। ਅਸੀਂ ਤੁਹਾਡੇ ਰਾਹੀਂ ਇਹ ਵੀ ਮੰਗ ਰੱਖਦੇ ਹਾਂ, ਜਦੋਂ ਅਸੀਂ ਕਿਸਾਨ ਮਜ਼ਦੂਰ ਏਕਤਾ ਦੇ ਨਾਅਰੇ ਲਾਉਂਦੇ ਹਾਂ, ਸਾਡੇ ਇਕੱਠ ਹੁੰਦੇ, ਇਹ ਲੋਕ ਜਾਂਦੇ ਉਹਨਾਂ ਰੈਲੀਆਂ 'ਚ, ਜਦੋਂ ਇੱਕ ਕਿਸਾਨ ਜਥੇਬੰਦੀਆਂ ਦੇ ਅਸੀਂ ਖਿਲਾਫ ਨਹੀਂ ਹੈ ਕਿਸਾਨਾਂ ਦੇ, ਪਰ ਕਿਸਾਨ ਨੂੰ ਜਦ 1 ਕਰੋੜ ਰੁਪਇਆ ਡੈਥ ਹੋਏ ਤੇ ਮਿਲਦਾ ਹੈ, ਮਜ਼ਦੂਰ ਨੂੰ ਕਤਲ ਹੋਏ ਤੇ ਕਿਉਂ ਨਹੀਂ ਮਿਲਦਾ ਹੈ? ਇਹ ਵੀ ਮਰਿਆ, ਇਹਨੂੰ ਕਰੋੜ ਕਿਉਂ ਨਹੀਂ ਮਿਲਦਾ ਹੈ? ਅਸੀਂ ਤੁਹਾਡੇ
ਕਿਸਾਨਾਂ ਨੂੰ 1 ਕਰੋੜ ਮਿਲ ਸਕਦਾ ਤੇ ਮਜ਼ਦੂਰ ਦੇ ਪੁੱਤ ਨੂੰ ਵੀ, ਜਾਂ ਮਜ਼ਦੂਰ ਮਰਦਾ ਉਹਨੂੰ 1
ਜਾਂ ਫਿਰ ਸਰਕਾਰ ਇਹ ਦੱਸੇ, ਪ੍ਰਸ਼ਾਸਨ ਇਹ ਦੱਸੇ, ਸਰਕਾਰ ਵੀ ਇਹਦੇ 'ਚ ਜਾਨ ਘੱਟ ਸੀ ਜਾਂ ਇਹਦੀ ਕੰਮ ਕੀਮਤ ਘੱਟ ਹੈ ਜਾਨ ਦੀ, ਉਹਦੇ 'ਚ ਵੱਧ ਹੈਗੀ। ਅਸੀਂ 1 ਕਰੋੜ ਰੁਪਏ ਦੀ ਮੰਗ ਰੱਖ ਰਹੇ ਹਾਂ ਵੀ ਸਾਡਾ ਕਰੋੜ ਰੁਪਏ ਕਰੋੜ ਦੋਨਾਂ ਪਰਿਵਾਰਾਂ ਨੂੰ, ਜੋ ਦੂਜੇ ਮੁੰਡੇ ਦਾ ਸੰਸਕਾਰ ਹੋਇਆ, ਦੂਜੇ ਦਾ ਭੋਗ ਪੈਣਾ ਪਰਸੋਂ ਨੂੰ, ਐਤਵਾਰ ਨੂੰ। ਅਸੀਂ ਤੁਹਾਡੇ ਰਾਹੀਂ ਇਹ ਵੀ ਕਹਿੰਦੇ ਹਾਂ, ਪ੍ਰਸ਼ਾਸਨ ਜੇ ਕੱਲ੍ਹ ਹੀ ਖਾਲੀ ਹੱਥ ਲਮਕਾ ਕੇ ਨਾ ਆਵੇ, ਜਿਹੜਾ ਸਰਕਾਰ ਨੂੰ ਕੋਈ ਬੈਨੀਫਿਟ ਦੇਣਾ ਪ੍ਰੈਸ ਮੀਡੀਆ ਦੇ ਸਾਹਮਣੇ, ਪਬਲਿਕ ਦੇ ਸਾਹਮਣੇ ਇਹਨਾਂ ਦੀ ਮਾਲੀ ਸਹਾਇਤਾ ਕਰਕੇ ਜਾਵੇ। ਤੇ ਤੁਹਾਡੇ ਰਾਹੀਂ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨੂੰ ਵੀ ਬੇਨਤੀ ਹੈ, ਉਹ ਵੀ ਇਸ ਪਰਿਵਾਰਾਂ ਦੀ ਵੱਧ ਤੋਂ ਵੱਧ ਸਹਿਯੋਗ ਦੇਵੇ। ਹੋਰ ਆਪਾਂ ਬੱਚੇ ਤਾਂ ਵਾਪਸ ਕਰਾ ਨਹੀਂ ਸਕਦੇ, ਸਿਰਫ ਤਾਂ ਸਿਰਫ ਇਹਨਾਂ ਦੀ ਮਾਲੀ ਸਹਾਇਤਾ ਕਰ ਸਕਦੇ ਹਾਂ, ਤਾਂ ਕਿ ਜਿਹੜੇ ਪਰਿਵਾਰ ਹੈ ਦੋਨੇ ਅਨੁਸੂਚਿਤ ਜਾਤੀ ਨਾਲ ਸੰਬੰਧਿਤ ਹੈ, ਪਛੜੇ ਵਰਗਾਂ ਚੋਂ ਹੈ, ਗਰੀਬ ਹੈ, ਇਹ ਦਿਹਾੜੀਦਾਰ ਲੋਕ ਨੇ।
ਬਿਲਕੁਲ। ਤਾਂ ਕੁੰਬੜਾ ਸਾਹਿਬ ਸੀਗੇ ਸਾਡੇ ਨਾਲ, ਜਿਸ ਤਰੀਕੇ ਨਾਲ ਦੱਸ ਰਹੇ ਨੇ ਕਿ ਕਰੋੜ ਕਰੋੜ ਦੀ ਮਦਦ ਹੋਣੀ ਚਾਹੀਦੀ ਹੈ ਪਰਿਵਾਰ ਦੀ ਤੇ ਮਾਵਾਂ ਦੇ ਹੰਝੂ ਨਹੀਂ ਰੁਕ ਰਹੇ। ਇੱਧਰ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਮੀਡੀਆ ਬਰੀਫਿੰਗ ਕਰ ਰਿਹਾ।
ਉਹ ਤੋਂ ਲੱਗੂਗਾ ਹੀ ਨਾ ਜੀ। It is ਮਤਲਬ ਉਹ ਆਪਾਂ ਵੀ ਬੜੀ ਨਾ ਪ੍ਰੈਸ ਨੂੰ ਵੀ ਆਪਾਂ ਨੂੰ ਅੱਛਾ ਉਸਾਰੂ ਢੰਗ ਨਾਲ ਆਪਾਂ ਨੂੰ ਕੁਐਸਚਨਿੰਗ ਕਰਨੀ ਚਾਹੀਦੀ ਹੈ। This is not the question.
ਹੁਣ ਸੰਸਕਾਰ ਹੋ ਜਾਊਗਾ ਸਿੱਧਾ, ਕੋਈ ਮੰਗ ਤਾਂ ਨਹੀਂ ਪਰਿਵਾਰ ਤੋਂ?
ਹਾਂਜੀ, ਬਿਲਕੁਲ ਜੀ, ਸਾਰੀਆਂ ਉਹਨਾਂ ਦੀਆਂ ਮੰਗਾਂ ਕਲੀਅਰ ਹੈ ਤੇ ਜਦੋਂ ਆ ਕੇ ਬਾਡੀ ਦਾ ਸੰਸਕਾਰ ਕੀਤਾ ਜਾਊਗਾ।
ਠੀਕ।
Thank you.
ਤਾਂ ਬਿਲਕੁਲ ਮੀਡੀਆ ਨੂੰ ਬਰੀਫ ਕਰ ਰਹੇ ਸੀਗੇ ਤੇ ਇੱਕ ਜਿਹੜਾ ਛੇਵਾਂ ਬੰਦਾ ਅਰੈਸਟ ਕੀਤਾ ਉਸ ਬਾਰੇ ਵੀ ਗੱਲ ਕਰਾਂਗੇ। ਡੀਐਸਪੀ ਸਾਹਿਬ ਨੇ ਜਿਹੜਾ ਫੋਟੋ ਦਿਖਾਈ ਹੈ ਕਿ ਇਹ ਛੇਵਾਂ ਬੰਦਾ ਕੌਣ ਹੈ, ਜਿਸ ਤਰੀਕੇ ਦੇ ਨਾਲ ਇਹ ਸਾਰੀ ਘਟਨਾ ਹੋਈ ਹੈ ਉਸ ਦੇ ਵਿੱਚ ਜਿਹੜੇ ਮੁਲਜ਼ਮ ਸੀਗੇ ਸਾਰੇ ਜਿਹੜੇ ਨੇ ਰਾਉਂਡ ਅਪ ਕੀਤੇ। ਉਸ ਦੇ ਵਿੱਚ ਇੱਕ ਫੋਟੋ ਜਿਹੜੀ ਡੀਐਸਪੀ ਸਾਹਿਬ ਨੇ ਹੁਣੇ ਹੁਣੇ ਦਿਖਾਈ ਹੈ, ਜਿਸ ਦੇ ਵਿੱਚ ਕਹਿੰਦੇ ਦਿੱਲੀ ਤੋਂ ਲੈ ਕੇ ਆ ਰਹੇ ਨੇ, ਕੁਝ ਕੁ ਸਮੇਂ ਤੱਕ ਉਹ ਵੀ ਪੰਜਾਬ ਪਹੁੰਚ ਜਾਣਗੇ ਤਾਂ ਉਹਨੂੰ ਵੀ ਜਿਹੜਾ ਰਿਮਾਂਡ ਤੇ ਲਿਆ ਜਾਏਗਾ। ਬਲ ਸਰ, ਇੱਕ ਤੁਸੀਂ ਫੋਟੋ ਦਿਖਾ ਰਹੇ ਸੀਗੇ, ਉਹ ਛੇਵਾਂ ਕੌਣ ਸੀਗਾ ਉਹ ਅਕਿਊਜ਼?
ਬਾਈ ਜੀ, It is ਉਹ ਸਾਰਾ ਤੁਹਾਨੂੰ ਜਿਹੜੀ ਵੀ ਕੋਈ ਅਰੈਸਟ ਕਰਾਂਗੇ ਉਹਦੇ ਵਿੱਚ ਪ੍ਰੈਸ ਉਹ ਬਾਈ ਜੀ, ਪ੍ਰੈਸ ਕਾਨਫਰੰਸ ਦੇ ਵਿੱਚ ਜਦੋਂ ਵੀ ਅਕਿਊਜ਼ ਫੜੇ ਜਾਣਗੇ, ਉਹਦੇ 'ਚ ਐਸਐਸਪੀ ਸਾਹਿਬ ਤੁਹਾਨੂੰ ਬਰੀਫ ਕਰਨਗੇ।
ਉਹ ਛੇਵਾਂ ਬੰਦਾ ਸੀਗਾ। ਠੀਕ ਹੈ। ਤਾਂ ਬਲ ਸਰ ਸਾਡੇ ਨਾਲ ਸੀਗੇ। ਜਿਸ ਤਰੀਕੇ ਨਾਲ ਇਹ ਸਾਰੀ ਘਟਨਾ ਹੋਈ ਸੀਗੀ, ਅੰਜਾਮ ਜਿਨ੍ਹਾਂ ਨੇ ਦਿੱਤਾ ਸੀਗਾ ਉਹਨਾਂ ਦੇ ਵਿੱਚੋਂ ਕਾਫੀ ਜਿਹੜੇ ਮੁਲਜ਼ਮ ਸੀਗੇ ਰਾਉਂਡ ਅਪ ਕਰ ਲਏ। ਤਾਂ ਹੁਣ ਜਿਹੜੇ ਪੰਜਾਬ ਪੁਲਿਸ ਦੇ ਮੁਲਾਜ਼ਮ ਜਿਹੜੇ ਡੀਐਸਪੀ ਨੇ ਹਰਸਿਮਰਨ ਸਿੰਘ ਬੱਲ, ਉਹਨਾਂ ਨੇ ਇੱਕ ਤਸਵੀਰ ਦਿਖਾਈ। ਤਸਵੀਰ ਤੁਸੀਂ ਦੇਖੀ ਵੀ ਹੈ ਕਿ ਜਿਸ ਦੇ ਵਿੱਚ ਇੱਕ ਨੌਜਵਾਨ ਹੈ, ਉਹਨੂੰ ਦਿੱਲੀ ਤੋਂ ਲੈ ਕੇ ਆਇਆ ਜਾ ਰਿਹਾ।